ਦੋਸਤੋ, ਅੱਜ 16 ਅਪ੍ਰੈਲ ਹੈ ਤੇ ਅੱਜ ਦੇ ਦਿਨ ਮੇਰੇ ਮਦਰ ਐਕਸਪਾਇਰ ਹੋਏ ਸੀ। ਇੱਕ ਸਾਲ ਉਹਨਾਂ ਨੂੰ ਐਕਸਪਾਇਰ ਹੋਇਆਂ ਨੂੰ ਬੀਤ ਗਿਆ ਹੈ। ਮਾਂ ਬੱਚਿਆਂ ਲਈ ਬਹੁਤ ਪਿਆਰੀ ਹੁੰਦੀ ਹੈ, ਇਹ ਸਾਰੇ ਜਾਣਦੇ ਆ। ਔਰ ਜਿੰਨਾ ਮਾਂ ਪਿਆਰ ਕਰ ਸਕਦੀ ਹੈ ਬੱਚੇ ਨੂੰ, ਕੋਈ ਹੋਰ ਨਹੀਂ ਕਰ ਸਕਦਾ। ਤੇ ਮੈਂ ਆਪਣੀ ਮਾਂ ਦੀ ਇਸ ਅੱਜ ਦੇ ਦਿਨ ਹੋਈ ਮੌਤ ਨੂੰ ਇੱਕ ਸ਼ਰਧਾਂਜਲੀ ਦੇ ਰੂਪ ਵਿੱਚ ਇੱਕ ਕਵਿਤਾ ਤੁਹਾਡੇ ਰੂਬਰੂ ਕਰਨ ਲੱਗਿਆ ਸੀ, ਮਾਂ ਦਾ ਪਿਆਰ, ਇੱਕ ਮਾਂ ਨੂੰ ਸ਼ਰਧਾਂਜਲੀ ਸੀ। ਮਾਂ ਸਾਡੀ ਜ਼ਿੰਦਗੀ ਦੀ ਰੋਸ਼ਨੀ ਸੀ, ਮਾਂ ਸਾਡੀ ਜ਼ਿੰਦਗੀ ਦੀ ਰੋਸ਼ਨੀ ਸੀ, ਪਿਆਰ ਦੀ ਛੱਤ ਸੀ ਤੇ ਲੋੜ ਸੀ। ਮਾਂ ਸਾਡੀ ਜ਼ਿੰਦਗੀ ਦੀ ਰੋਸ਼ਨੀ ਸੀ, ਪਿਆਰ ਦੀ ਛੱਤ ਸੀ ਤੇ ਲੋੜ ਸੀ। ਸਾਡੇ ਵੱਲ ਆਉਂਦੇ ਹਵਾ ਦੇ ਬੁੱਲ੍ਹਿਆਂ ਦਾ ਮੋੜ ਸੀ, ਸਾਡੇ ਵੱਲ ਆਉਂਦੇ ਹਵਾ ਦੇ ਬੁੱਲ੍ਹਿਆਂ ਦਾ ਮੋੜ ਸੀ। ਮਾਂ ਤੂੰ ਸੀ ਤੇ ਘਰ ਵਿੱਚ ਨਹੀਂ ਕੋਈ ਥੋੜ ਸੀ, ਮਾਂ ਤੂੰ ਸੀ ਤੇ ਘਰ ਵਿੱਚ ਨਹੀਂ ਕੋਈ ਥੋੜ ਸੀ, ਮਾਂ ਤੂੰ ਸੀ ਤੇ ਘਰ ਵਿੱਚ ਨਹੀਂ ਕੋਈ ਥੋੜ ਸੀ। ਮਾਂ ਦੇ ਨਾਲ ਹਰ ਦਿਨ ਇੱਕ ਤਿਉਹਾਰ ਸੀ, ਮਾਂ ਦੇ ਨਾਲ ਹਰ ਦਿਨ ਇੱਕ ਤਿਉਹਾਰ ਸੀ, ਦੁਨੀਆ ਸੀ ਲੱਗਦੀ ਮੇਲੇ ਵਾਂਗ ਸੀ, ਭਾਵੇਂ ਜ਼ਿੰਦਗੀ ਦੀ ਹਰ ਪਲ ਦੌੜ ਸੀ, ਭਾਵੇਂ ਜ਼ਿੰਦਗੀ ਦੀ ਹਰ ਪਲ ਦੌੜ ਸੀ। ਮਾਂ ਤੂੰ ਸੀ ਤੇ ਘਰ ਵਿੱਚ ਨਹੀਂ ਕੋਈ ਥੋੜ ਸੀ, ਮਾਂ ਤੂੰ ਸੀ ਤੇ ਘਰ ਵਿੱਚ ਨਹੀਂ ਕੋਈ ਥੋੜ ਸੀ। ਮਾਂ ਤੂੰ ਸੀ ਦੁਆਵਾਂ ਦਾ ਦਰਿਆ, ਮਾਂ ਤੂੰ ਸੀ ਦੁਆਵਾਂ ਦਾ ਦਰਿਆ, ਤੇਰੀ ਮਮਤਾ ਨੇ ਬਚਾਇਆ ਮੈਨੂੰ ਹਰ ਸ਼ੋਰ ਸੀ, ਤੇਰੀ ਮਮਤਾ ਨੇ ਬਚਾਇਆ ਮੈਨੂੰ ਹਰ ਸ਼ੋਰ ਸੀ। ਤੇਰੇ ਬਿਨ ਮੈਨੂੰ ਖਾਲੀ ਲੱਗੇ ਸੰਸਾਰ, ਤੇਰੇ ਬਿਨ ਮੈਨੂੰ ਖਾਲੀ ਲੱਗੇ ਸੰਸਾਰ, ਤੇਰੇ ਬਿਨ ਮੇਰੀ ਹਰ ਖੁਸ਼ੀ ਵੀ ਥੋੜ ਸੀ, ਤੇਰੇ ਬਿਨ ਮੇਰੀ ਹਰ ਖੁਸ਼ੀ ਵੀ ਥੋੜ ਸੀ। ਮਾਂ ਤੂੰ ਸੀ ਤੇ ਘਰ ਵਿੱਚ ਨਹੀਂ ਕੋਈ ਥੋੜ ਸੀ, ਮਾਂ ਤੂੰ ਸੀ ਤੇ ਘਰ ਵਿੱਚ ਨਹੀਂ ਕੋਈ ਥੋੜ ਸੀ। ਤੇਰੀ ਗੋਦ ਸੀ ਜੰਨਤ ਦੀ ਤਸਵੀਰ ਸੀ, ਤੇਰੀ ਗੋਦ ਸੀ ਜੰਨਤ ਦੀ ਤਸਵੀਰ ਸੀ, ਤੇਰੇ ਹੱਸਣ ਨਾਲ ਖੁਸ਼ੀ ਦਾ ਹੁੰਦਾ ਅਧੀਰ ਸੀ, ਤੇਰੇ ਹੱਸਣ ਨਾਲ ਖੁਸ਼ੀ ਦਾ ਹੁੰਦਾ ਅਧੀਰ ਸੀ। ਤੂੰ ਮੇਰੀ ਹਰ ਨਾਕਾਮੀ ਦੀ ਢਾਲ ਸੀ, ਤੂੰ ਮੇਰੀ ਹਰ ਨਾਕਾਮੀ ਦੀ ਢਾਲ ਸੀ, ਹਰ ਦੁੱਖ ਤੇ ਪਿਆਰ ਦੀ ਮਿਸਾਲ ਸੀ, ਹਰ ਦੁੱਖ ਤੇ ਪਿਆਰ ਦੀ ਮਿਸਾਲ ਸੀ। ਮਾਂ ਤੇਰਾ ਪਿਆਰ ਕਿਰਤੀ ਦੀ ਲੋੜ ਸੀ, ਮਾਂ ਤੇਰਾ ਪਿਆਰ ਕਿਰਤੀ ਦੀ ਲੋੜ ਸੀ। ਮਾਂ ਤੂੰ ਸੀ ਤੇ ਘਰ ਵਿੱਚ ਨਹੀਂ ਕੋਈ ਥੋੜ ਸੀ, ਮਾਂ ਤੂੰ ਸੀ ਤੇ ਘਰ ਵਿੱਚ ਨਹੀਂ ਕੋਈ ਥੋੜ ਸੀ।
ਇਹ ਜਿਹੜੀ ਕਵਿਤਾ ਦੀਆਂ ਕੁਛ ਲਾਈਨਾਂ ਮੈਂ ਆਪਣੀ ਮਾਂ ਨੂੰ ਸ਼ਰਧਾਂਜਲੀ ਦੇ ਰੂਪ ਵਿੱਚ ਪੇਸ਼ ਕੀਤੀਆਂ ਆ ਤੇ ਇੱਕ ਸਾਲ ਆਪਣੀ ਮਾਂ ਤੋਂ ਬਿਨਾਂ ਗੁਜ਼ਾਰਿਆ ਆ। ਬੜਾ ਔਖਾ ਹੁੰਦਾ ਇੱਕ ਦਿਨ ਵੀ ਬੱਚੇ ਲਈ ਆਪਣੀ ਮਾਂ ਤੋਂ ਬਿਨਾਂ ਗੁਜ਼ਾਰਨਾ, ਤੇ ਅੱਜ ਸਾਲ ਦੇ ਵਿੱਚ ਅਹਿਸਾਸ ਹੋਇਆ ਕਿ ਮਾਂ ਦੇ ਵਿਛੋੜੇ ਦਾ ਕੀ ਦਰਦ ਹੁੰਦਾ ਹੈ। ਇਹ ਦਰਦ ਮੇਰੇ ਬਹੁਤ ਸਾਰੇ ਹੋਰ ਸੱਜਣ ਮਿੱਤਰ ਵੀ ਜਾਣਦੇ ਹੋਣਗੇ। ਮਾਂ ਤੇ ਬਹੁਤ ਕੁਛ ਲਿਖਿਆ ਗਿਆ, ਕੋਸ਼ਿਸ਼ ਕੀਤੀ ਆ, ਚੰਗਾ ਲੱਗਾ ਸਾਥ ਦਿਓ। ਧੰਨਵਾਦ।